ਸ਼੍ਰੀ ਅਮਰਸਰ ਸਾਹਿਬ ਜ਼ਿਲ੍ਹੇ 'ਚ ਕੋਈ 32-35 ਮੌਤਾਂ ਤੁਸੀਂ ਆਪ ਪ੍ਰੈਸ ਨੇ ਰਿਪੋਰਟ ਕਰਤੀ ਹੈ ਸਭ ਤੋਂ ਪਹਿਲਾਂ ਤਾਂ ਚਾਹਿਓ ਇੰਟਰ ਗੈਂਗ ਰਾਈਵਲਰੀ ਸੀ ਉਹ ਵੀਡੀਓ ਰੈਡੀ ਰੱਖਿਓ ਜੀ ਕਿਵੇਂ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਗੱਲ ਇਹ ਨਹੀਂ ਕਿ ਤੁਸੀਂ ਪੁਲਿਸ ਇੰਨੀ ਗੱਲ ਕਹਿ ਕੇ ਹਵਦਾ ਪੱਲਾ ਝਾੜ ਲੂ ਕਿ ਇਹ ਤਾਂ ਜੀ ਗੈਂਗ ਰਾਈਵਲਰੀ ਆ ਤੁਸੀਂ ਹਾਲਾਤ ਵੇਖੋ ਕਿ ਪੁਲਿਸ ਦਾ ਡਾਰੀ ਨਹੀਂ ਕਿਸੇ ਨੂੰ ਸ਼ਰع ਆਮ ਇੱਕ ਬੰਦਾ ਅੱਗੇ ਆ ਰਿਹਾ ਭੀੜੀ ਜੀ ਬਾਜ਼ਾਰ ਹੈ ਤੇ ਦੂਜੇ ਨੂੰ ਉਹ ਗੋਲੀ ਮਾਰਦਾ ਤੇ ਉੱਥੇ ਮੌਤ ਹੋ ਜਾਂਦੀ ਉੱਥੇ ਕਿਸੇ ਹੋਰ ਦੀ ਵੀ ਬਾਈਸਟੈਂਡਰ ਦੀ ਵੀ ਹੋ ਸਕਦੀ ਔਰ ਕੱਲ ਵੀ ਜੋ ਵਾਕਿਆ ਹੋਇਆ ਔਰ ਮੈਂ ਜਿਹੜੀ 30 35 ਮੌਤਾਂ ਕਈਆਂ ਨੇ ਉਹ ਮੈਂ ਤਾਂ ਕਹਿ ਰਿਹਾ ਕਿ ਤੁਸੀਂ ਪਿਛਲੇ ਸਮੇਂ 'ਚ ਵੇਖੋ ਆ ਲਿੱਕਲ ਟ੍ਰੈਜੇਡੀ ਜਿਹੜੀ ਹੋ ਚੁੱਕੀ ਟ੍ਰੈਜੇਡੀ ਹੋਈ ਐ ਉਹਦੇ ਚ ਵੀ ਸਰਕਾਰ ਹਰਕਤ ਚ ਮਗਰੋਂ ਆ ਰਹੀ ਐ ਔਰ ਇੱਕ ਇਹਨਾਂ ਦਾ ਪੱਕਾ ਹੀ ਪੇਟੈਂਟ ਇਹ ਪੇਟੈਂਟ ਹੀ ਕਰਾ ਲਨ ਉਹ ਲਬਜ ਮੁਸਤਹਦੀ ਮੁਸਤਹਦੀ ਇਹਨਾਂ ਨੂੰ ਬਾਅਦ ਚ ਇੱਥੇ ਆਉਂਦੀ ਐ 30 35 ਬੰਦੇ ਉਹਦੇ ਚ ਮਰ ਗਏ ਔਰ ਉਹਦੇ ਚ ਵੀ ਫਿਰ ਮੁੱਖ ਮੰਤਰੀ ਸਾਹਿਬ ਨੂੰ ਮਜਬੂਰਨ ਭੱਜ ਕੇ ਇੱਥੇ ਆਏ ਕਿਉਂਕਿ ਇੰਨੀ ਸਿਆਸਤ ਕੀਤੀ ਸੀ ਜਦੋਂ ਕਾਂਗਰਸ ਵੇਲੇ ਮੌਤਾ ਹੋਈਆਂ ਸਨ ਮਗਰ ਨਲਾਇਕੀ ਕੀ ਦੀ ਹੂ ਇਸ ਟੂ ਬਲੇਮ ਕੀ ਇਲੈਗਲ ਸ਼ਰਾਬ ਦੀ ਵਿਕਰੀ ਨਕਲੀ ਸ਼ਰਾਬ ਦੀ ਵਿਕਰੀ ਕੀ ਸਿਟੀਜ਼ਨਸ ਨੇ ਰੋਕਣੀ ਆ ਲੋਕਾਂ ਨੇ ਰੋਕਣੀ ਆ ਨਹੀਂ ਭਾਈ ਥਿਸ ਇਜ਼ ਪੁਲਿਸਿੰਗ ਔਰ ਕੱਲ ਵੀ ਤੁਸੀਂ ਹਾਲ ਵੇਖੋ ਕਿ ਸ਼੍ਰੀ ਅੰਮਰਸੇਨ ਸਾਹਿਬ ਕੇ ਅਜ ਵੀ ਸਪੀਕ ਹੋਨੇ ਆ ਵਿਚਾਰਾ ਪੁਰਾਣੇ ਤੇ ਪਾਟੇ ਨੋਟ ਬਦਲਣ ਦਾ ਕੇਸ ਆ ਵੀਡੀਓ ਵਖਾ ਰਿਆ ਹਾਲ ਗੇਟ ਤੋਂ ਬਿਜ਼ੀ ਥਾ ਦੱਸ ਦਿਓ ਕਿਹੜਾ ਹਾਲ ਗੇਟ ਤੋਂ ਉਹ ਏਰੀਆ ਜਿੱਥੋਂ ਲੋਕਾਂ ਨੇ ਸ੍ਰੀ ਹਰਮੰਦਰ ਸਾਹਿਬ ਅੱਗੇ ਜਾਣਾ ਮੋਸਟ ਵਿਜ਼ਿਟਿਡ ਏਰੀਆ ਤੇ ਪੁਲਿਸ ਉੱਥੇ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕਦੀ ਕੱਲ ਛਿਆਟਾ ਸਾਹਿਬ ਚ ਐਤਵਾਰ ਦਾ ਦਿਨ ਵੈਸੀ ਗੁਰੂ ਘਰਾਂ ਚ ਸੰਗਤ ਬਹੁਤ ਵੱਡੀ ਗਿਣਤੀ ਚ ਜਾਂਦੀ ਹੈ ਮਗਰ ਜਿਹੜਾ ਫੁੱਟਵਾਲ ਹੈ ਜਿਹੜੀ ਗਿਣਤੀ ਹੈ ਸੰਗਤ ਦੀ ਉਹ ਖਿਆਟਾ ਸਾਹਿਬ 'ਚ ਐਤਵਾਰ ਦੇ ਦਿਨ ਹੋਰ ਵੱਧ ਜਾਂਦੀ ਹੈ ਤੇ ਤੁਸੀਂ ਇਹ ਹਿਸਾਬ ਲਾਓ ਕਿ ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ ਕਿਉਂਕਿ ਜਿਹੜਾ ਸਾਡਾ ਕਾਉਂਸਲਰ ਸਾਹਿਬ ਮਾਰਿਆ ਗਿਆ ਉਹਦੇ ਤੇ ਉਹ ਸ੍ਰੀ ਖਿਆਟਾ ਸਾਹਿਬ ਦਰਵਾਜ਼ਾ ਉੱਥੇ ਮੱਥਾ ਟੇਕ ਕੇ ਗੁਰੂ ਘਰ 'ਚ ਬਾਹਰ ਆਇਆ ਹੈ ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ ਚਾਰ ਪੰਜ ਗੋਲੀਆਂ ਚੱਲੀਆਂ ਉਹਦੇ ਸਿਰ 'ਚ ਵੱਜੀ ਐ ਗੋਲੀ ਗੋਲੀ ਚਲਾਉਣ ਵਾਲਿਆਂ ਦਾ ਬੇਖੌਫ ਪੁਲਸ ਦਾ ਡਰ ਕੋਈ ਨਹੀਂ ਪੁਲਸ ਹੀ ਕਿੱਥੇ ਸਾਨੂੰ ਜਰੂਰ ਇਸ ਗੱਲ 'ਤੇ ਦੱਸਿਓ ਕਿ ਜੇ ਪੁਲਸੋਂਂ ਨਹੀਂ ਤੇ ਕਹਿੰਦੇ ਜੀ ਹਿੰਮਤ ਨਹੀਂ ਕਰਨੀ ਸੀ ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਿਡ ਏਰੀਆ ਚਾਹੇ ਉਹ ਦਰਬਾਰ ਸਾਹਿਬ ਔਰ ਪੁਲਿਸ ਦੀ ਨਿਲੈਕੀ ਕਿੰਨੀ ਐ ਇਹ ਦੱਸਣ ਦੀ ਲੋੜ ਨਹੀਂ ਜੋ ਉਹ ਨਰੈਣ ਨਰੈਨੂ ਵੇਲੇ ਹੋਇਆ ਸੀਗਾ ਨਰੈਨ ਚੋੜੇ ਵੇਲੇ 84 ਚ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ ਮਗਰ ਹਾਓ ਕੈਨ ਦਾ ਪੁਲਿਸ ਸੇ ਕਿ ਅਸੀਂ ਬੜੇ ਮੁਸਤੈਦ ਸੀ ਔਰ ਕੱਲ ਵੀ ਪ੍ਰੈਸ ਕਾਨਫਰੈਂਸ ਕਾਲ ਕਰ ਰਿਆ ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਂਦੀਆਂ ਜੀਨੇ ਗੋਲੀ ਚਲਾਈ ਸੀ ਉਦੋਂ ਦਰਬਾਰ ਸਾਹਿਬ ਤੇ ਤੇ ਫਿਰ ਕੀ ਤੁਸੀਂ ਕਹੋਗੇ ਕੀ ਪੁਲਿਸ ਦੀ ਮਿਹਲੀ ਭੋਗਦਾ ਕਿ ਪੁਲਿਸ ਮੁਸਤੈਦ ਹੈ ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਦੀ ਵੀ ਕਮਾਲ ਹੀ ਆ ਪਹਿਲਾਂ ਤਾਂ ਜਦੋਂ ਬੰਮ ਚ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ 파ਟ ਗਿਆ ਜੀ ਕਦੇ ਰੇਡੀਏਟਰ 파ਟ ਗਿਆ ਜੀ ਉਹਨਾਂ ਨੂੰ ਮਹੀਨਾ ਲੱਗ ਗਿਆ ਸਮਝਣ ਆਸਤੀ ਕਿ ਇਹ ਬੰਮ ਚਲਦੇ ਆ ਇਹ ਰੇਡੀਏਟਰ ਤੇ ਟਾਇਰ ਨਹੀਂ 파ਟਣਦੇ ਮੇਰੇ ਵੀਰੋ ਉਸੇ ਤਰ੍ਹਾਂ ਅੱਜ ਦੀ ਪੁਲਤੀ ਵੇਖੋ ਕਹਿੰਦੇ ਜੀ ਪੁਲਿਸ ਨੇ 8 ਘੰਟਿਆਂ ਚ ਕੇਸ ਸੋਲਵ ਕਰਤਾ ਵਾਹ ਵੀ ਤੇ ਜਿਹੜਾ ਉਹ ਹਰਜਿੰਦਰ ਸਿੰਘ ਪਿਛਲੇ 2-3 ਮਹੀਨਿਆਂ ਤੋਂ ਦਵਾਈਆਂ ਦੇਣ ਰਿਹਾ ਸੀ ਉਹਦੇ ਘਰ ਗੋਲੀ ਚੱਲੀ ਆ ਅੱਜ ਮੈਂ ਉਹ ਸਾਰੀਆਂ ਵੀਡੀਓ ਤੁਹਾਨੂੰ ਇੱਕ-ਇੱਕ ਕਰਕੇ ਵਿਖਾ ਰਿਹਾ ਹਾਂ ਕਿ 19 ਫਰਵਰੀ ਨੂੰ ਉਹਦੇ ਘਰ ਤੋਂ ਬਾਹਰ ਗੋਲੀ ਚੱਲਦੀ ਆ ਉਹ ਜਾ ਕੇ ਸ਼ਿਕਾਇਤ ਦਰਜ ਕਰਾਉਂਦਾ ਐਸ ਐਚਓ ਆ ਆ ਆ ਆ ਜੰਡਿਆਲਾ ਨਿਊਜ਼ ਉੱਤੇ ਪੜੋ ਜੀ ਇਹ ਸਾਰੇ ਪੱਤਰਕਾਰ ਨੇ ਜਿਹੜੇ ਮੈਂ ਆ ਰਿਹਾ ਜੀ ਆ ਬਾਹਮਣ ਐਮਸੀ ਲਿਖਿਆ ਜੀ ਇੱਥੇ ਔਰ ਮੈਂ ਤੁਹਾਨੂੰ ਇਸ ਪਰਿਵਾਰ ਦਾ ਪਚੋਕੜ ਦੱਸ ਦਿਆਂ ਜੀ ਤੁਹਾਨੂੰ ਇਹਦੇ ਦਾਦਾ ਜੀ ਅਜੀਤ ਸਿੰਘ ਜੀ ਚਾਰ ਵਾਰੀ ਕਾਉਂਸਲਰ 1975 ਤੋਂ ਬਣਦੇ ਆ ਰਹੇ ਆ ਇਹ ਦੂਜੀ ਵਾਰੀ ਦਾ ਕਾਉਂਸਲਰ ਆ ਸਾਡਾ ਭਰਾ ਔਰ ਸਭ ਤੋਂ ਵੱਧ ਵੋਟਾਂ ਨਾਲ ਇਹ ਇਹ ਚੋਣ ਜਿੱਤਿਆ ਦੂਜੀ ਵਾਰੀ ਔਰ ਤੁਸੀਂ ਇੱਕ ਨਹੀਂ ਅੰਦਾਜ਼ਾ ਲਾ ਲਓ ਕਿ ਇਹਦੀ ਲੋਕਪ੍ਰੀਤਤਾ ਕੀ ਹੈ ਕਿ ਆਪੋਜੀਸ਼ਨ ਪਾਰਟੀ ਨਾਲ ਸੰਬੰਧਿਤ ਹੋਵੇ ਮੰਤਰੀ ਨੇ ਟਿੱਲ ਦਾ ਜ਼ੋਰ ਲਾਤਾ ਮਗਰ ਫੇਰ 500 ਤੋਂ ਵੱਧ ਵੋਟਾਂ ਨਾਲ ਆਪਦੀ ਵਾਰਡ ਜਿੱਤਿਆ ਔਰ ਦੂਜੀ ਵਾਰੀ ਸਕਸੈਸਿਵ ਟਰਮ ਇਹ ਬੰਦੇ ਦੀ ਕੋਈ ਰਾਈਵਲਰੀ ਨਹੀਂ ਕਿਸੇ ਨਾਲ ਇਹਨੇ ਆ ਆ ਪਹਿਲਾਂ ਇੱਕ ਚੀਜ਼ ਵਿਖਾਓ ਨਾ ਜੀ ਏ ਹੁਣ ਕਿਹੜੀ ਬੁਖਾਰਿਓ 12 ਵਾਲੀ ਆਪ 12 ਫਰਵਰੀ ਔਰ ਤੁਸੀਂ ਗੱਲ ਹੋਰ ਨੋਟ ਕਰੋ 12 ਦੀ ਰਾਤ ਐ ਜੀ 13 ਦੀ ਸਵੇਰ ਐ ਮਤਲਬ 1 2 ਵਜੇ ਆ ਯਾਦ ਕਰਿਓ ਕਿ ਲਾਕਡਾਊਨ ਕਦੋਂ ਹੋਇਆ ਸੀ ਹੁਣ ਜਿਹੜਾ ਆ ਬਲੈਕਆਊਟ ਗਲੀ ਚ ਇੱਕ ਬੰਦਾ ਵੀ ਦੇਖ ਰਿਆ ਕਿਉਂਕਿ ਬਲੈਕਆਊਟ ਤੇ ਦਿਨ ਸਨ ਮੈਂ 12 13 14 ਯਾਦ ਕਰੋ ਇਹ ਬਲੈਕ ਆਊਟ ਦੇ ਦਿਨ ਸੀ ਜਦ ਇੰਡੋ ਪਾਕ ਲੜਾਈ ਚੱਲ ਰਹੀ ਫਿਰ ਪੁਲ ਆ ਹੁਣ ਦਿਖਾਈਏ ਦੀ ਅਗਲੀ ਉਹ ਜਿਹੜੀ ਨਿਊਜ਼ ਨੂੰ ਪਾਉਂਦਾ ਹੈ ਆ ਮੀਡੀਆ ਨੂੰ ਪਾਈ ਜੀ ਜਿਹੜੀ ਜੰਡਿਆਲਾ ਦੀ ਮੀਡੀਆ ਉੱਤੇ ਆ ਮੇਰੇ ਇੱਕ ਵੀ ਗੱਲ ਹੈ ਤਾਨੂੰ ਇਹ ਪੁੱਛਣਾ ਚਾਹੁੰਦਾ ਇਹ ਕਹਿੰਦੇ ਜੀ ਕੀ ਇਹ ਗਲਤ ਪਿਆ ਗਿਆ ਹਵਾਵਾਂ ਉਡਾਈਆਂ ਗਈਆਂ ਕਿ ਉਹਦੇ ਘਰ ਗੋਲੀ ਨਹੀਂ ਚੱਲੀ ਆ ਲੋ ਆ ਸਾਰੇ ਪੱਤਰਕਾਰਾਂ ਨੂੰ ਮੈਂ ਕਹਿੰਦਾ ਰਾਉਂਡ ਅਪ ਕਰੋ ਨਾਲ ਸਾਡੇ ਵਰਗਿਆਂ ਨੂੰ ਵੀ ਕਰ ਲਿਓ ਤੁਹਾਨੂੰ ਆਣ ਜਿਹੜਾ ਜੰਡਿਆਲਾ ਨਿਊਜ਼ ਹੈ ਜਿੱਦ ਪੁਲਿਸ ਨੇ ਨਹੀਂ ਸੁਣੀ ਉਹਨੇ ਸਾਰੇ ਪੱਤਰਕਾਰਕਾਰ ਵੀਰਾਂ ਨੂੰ 2:00 ਬਜ ਕੇ 12 a.m. ਸਵੇਰੇ ਸਵੇਰੇ ਪਾਤੀਆ ਮੇਰੇ ਘਰ ਦੇ ਬਾਹਰ ਗੋਲੀ ਚੱਲੀ ਔਰ ਕਹਿੰਦੇ ਇਹ ਨਹੀਂ ਇੱਥੇ ਨਹੀਂ ਚੱਲੀ ਸਤਨਾਮ ਸਿੰਘ ਦੇ ਘਰ ਤੇ ਚੱਲੀ ਪੁਲਸਾਰੇ ਆ ਆਲਾ ਅਫਸਰਾਂ ਨੂੰ ਬੇਨਤੀ ਹੈ ਕਿ ਵੀ ਦੱਸ ਦਿਓ ਕਿ ਸਤਨਾਮ ਸ਼ੋਹ ਦਾ ਲੱਗਦਾ ਕੀ ਹੈ ਚਾਚਾ ਔਰ ਜਿਹੜੇ ਘਰ ਦੀ ਗਲੀ ਹੈ ਸਾਹਮਣੇ ਜਾਓ ਸਤਨਾਮ ਸ਼ੋਹ ਦੇ ਘਰ ਤੇ ਅੱਜ ਮੈਂ ਉਹ ਦੋ ਫਾਇਰ ਵੀ ਉਹ ਵੀਡੀਓ ਵਿਖਾਈ ਮੇਰਾ ਵੀ ਜਿਹੜਾ ਮੈਂ ਉੱਥੇ ਵਿਖਾਈ ਸੀ ਸਿੱਧੇ ਮਤਲਬ ਉਹਦੇ ਦਰਵਾਜੇ ਦੇ ਥਰੂ ਐਂਡ ਥਰੂ ਹੋਇਆ ਔਰ ਨਾਲ ਹੀ ਉੱਥੇ ਕੰਦ ਤੇ ਅਗਲੇ ਪਾਸੇ ਹਰਜਿੰਦਰ ਸ਼ੋਹ ਦਾ ਦਰਵਾਜਾ ਇੱਕੋ ਕੰਦ 'ਚ ਦੋ ਦਰਵਾਜੇ ਨੇ ਉਹਨੇ ਕਿੱਥੋਂ ਪਤਾ ਲੱਗੂ ਕਿ ਅਰਜਿੰਦਰ ਦੇ ਮਾਰਨ ਆਏ ਸੀ ਉਹ ਉਹ ਸਤਨਾਮ ਸਿੰਘ ਉਹਨੇ ਤਾਂ ਕਿਤੇ ਸ਼ਿਕਾਇਤ ਹੀ ਨਹੀਂ ਦਰਜ ਕਰਾਈ ਆ ਇਹ ਤਾਂ ਲਾਈਵ ਹੋ ਕੇ ਕਹਿ ਰਿਹਾ ਫਿਰ ਅਗਲੀ ਗੱਲ ਹਾਂਜੀ ਨਹੀਂ ਇਸ ਤੋਂ ਪਿੱਛੇ ਚੱਲੋ ਆ ਫਰਵਰੀ ਦੇ 19 ਮਹੀਨੇ ਦੀ ਉਹ 19 ਫਰਵਰੀ ਦੀ ਮੈਂ ਵੀਡੀਓ ਬੁਖਾ ਰਿਹਾ ਜਦੋਂ ਤੇ ਫੇਰ ਅਟੈਕ ਹੋਇਆ ਔਰ ਇੱਕ ਐਸਐਚਓ ਆ ਹਰਚੰਦ ਇੱਕ ਸਬ ਇਨਸਪੈਕਟਰ ਆ ਨਰੇਸ਼ ਕੁਮਾਰ ਹਰਚੰਦ ਐ ਸੇਚੋ ਨੂੰ ਕਹਿੰਦਾ ਜਿਹੜਾ ਜੰਡਿਆਲੇ ਲੱਗਿਆ ਕਿਉਂਕਿ ਉਹ ਬੜਾ ਵੱਡਾ ਚੇਤਾ ਹੈ ਹਰ ਭਜਨ ਸਿੰਘ ਈਟੀਓ ਦਾ ਮਤਲਬ ਬਲੂ ਆਈਡ ਬாய் ਆ ਸੱਜੀ ਬਾਹ ਤੇ ਜਦੋਂ ਉਹਨੂੰ ਜਾ ਕੇ ਇੱਕ ਚੁਣੇ ਹੋਏ ਨੁਮਾਇੰਦੇ ਨੇ ਦਰਖਾਸਤ ਦਿੱਤੀ ਹਰਚੰਦ ਐਸਐਚਓ ਅੱਗੋਂ ਕਹਿੰਦਾ ਮੇਰੀ ਤੇਰੇ ਨਾਲ ਰਾਸ਼ੀ ਨਹੀਂ ਰਲਦੀ ਹੁਣ ਭਾਈ ਤੁਹਾਡੇ ਨਾਲ ਰਾਸ਼ੀ ਕਿੱਥੋਂ ਕਿੱਥੋਂ ਸਾਰੇ ਪੰਜਾਬ ਦੀ ਨਹੀਂ ਰਲਣ ਲੀ ਪੰਜਾਬ ਪੁਲਿਸ ਨਾਲ ਤਾਂ ਜੋ ਅੱਜ ਦੇ ਲਾਉਣ ਆਰਡਰ ਦੇ ਹਾਲਾਤ ਕਿੱਥੋਂ ਰਲਾਵੇ ਮਗਰ ਉਹ ਦੇਖਿਓ ਦਿਨ ਕੀ ਹੁੰਦਾ ਔਰ ਉਸ ਦੀ ਆ ਬੜੇ ਧਿਆਨ ਇਥੇ ਰੋਕੋ ਆਗਿਆ ਨਾਲ ਇਹ 19 ਫਰਵਰੀ ਦੀ ਨਹੀਂ ਮੇਰਾ ਵੀਰ ਇੱਕ ਦੋ ਵੀਡੀਓ ਨੇ ਪਹਿਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਉਹ 12 ਮਈ ਰਾਤ ਦੀ ਤੇ 13 ਸਵੇਰ ਦੀ ਇੱਕ ਵੀਡੀਓ ਉਹ ਜਦੋਂ ਮੁੜ ਕੇ ਮੀਟ ਜਾਂ ਗਰੁੱਪ ਚ ਪਾ ਰਿਹਾ ਇਹ ਮੈਂ ਉਸ ਤੋਂ ਵੀ ਪਿੱਛੇ ਚਲੇ ਗਿਆ 19 ਫਰਵਰੀ ਔਰ ਇਹਦੇ 'ਚ ਸੁਣੋ ਬੜੇ ਧਿਆਨ ਨਾਲ ਕਹਿ ਰਿਹਾ ਬਾਬਣ ਮਾਰਨਾ ਹੈ ਬਾਬਣ ਮਾਰਨਾ ਹੈ ਬਾਬਣ ਮਾਰਨਾ ਮੈਂ ਪੁੱਛਣਾ ਚਾਹੁੰਨਾ ਗੋਲੀਆਂ ਤੁਸੀਂ ਕਿਸੇ ਮਹੱਲੇ ਦੇ ਅੰਦਰ ਇਸ ਤਰ੍ਹਾਂ ਗੋਲੀਆਂ ਚਾਲ ਰਹੀਆਂ ਸ਼ਰੇਆਮਤਮਾਸ਼ੀ ਹੋ ਰਹੀ ਹੈ ਕਿਉਂ ਨਹੀਂ ਉਹ ਬੰਦੇ ਫੜੇ ਗਏ ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ ਉਹਨਾਂ ਨੂੰ ਕੌਣ ਬਚਾ ਰਿਹਾ ਸਪਸ਼ਟ ਗੱਲ ਹੈ ਕਿ ਉਹਨਾਂ ਨੂੰ ਬਚਾ ਰਹੀ ਹੈ ਹਰ ਭਜਨ ਈਟੀਓ ਤੇ ਹਰ ਭਜਨ ਈਟੀਓ ਤੋਂ ਲਾਏ ਹੋਏ ਜਿਹੜੇ ਉਥੇ ਪੁਲਿਸ ਦੇ ਵੀਰ ਨਹੀਂ ਤਾਂ ਮਤਲਬ ਹੀ ਕੋਈ ਨਹੀਂ ਜਦੋਂ ਅੱਜ ਸਾਰੀ ਵੀਡੀਓ ਗ੍ਰਾਫਿਕ ਪ੍ਰੂਫ ਹੈ ਅੱਜ ਤਾਂ ਫੜਲੇ ਪੁਲਿਸ ਨੇ ਜੇ ਉਸ ਦਿਨ ਫੜੇ ਹੁੰਦੇ ਤੇ ਉਹ ਨਿੱਕੇ ਨਿੱਕੇ ਨਿਆਣਿਆਂ ਦਾ ਪਿਓ ਜੂੰਦਾ ਹੁੰਦਾ ਇਹ ਹਾਲਾਤ ਨਾ ਹੁੰਦੇ ਪੁਲਿਸ ਦਾ ਆਫਟਰ ਥਾਟ ਹੈ ਆਫਟਰ ਰਿਐਕਸ਼ਨ ਹੈ ਕਿ ਹੁਣ ਰੌਲਾ ਪੈਜੂ ਤੇ ਵਿਖਾਤਦਾ ਜੀ ਅਸੀਂ ਘੱਟ ਘੰਟੇ ਚ ਫੜ ਗਏ ਆ ਜਿਹੜਾ ਮਹੀਨਾ ਟਪਾਤਾ ਤੁਸੀਂ 1.5 2 ਮਹੀਨੇ ਟਪਾਤੇ ਉਹਦੀ ਉਹਦੀ ਜ਼ਿੰਮੇਵਾਰ ਕੌਣ ਆ ਦਿਖਾਇਓ ਹੁਣ 19 ਫਰਵਰੀ ਦੀ ਸਾਰੀ ਵੀਡੀਓ ਬਤਾ ਇਨਸੀਡੈਂਟ 7 ਮਿੰਟ ਚੱਲਿਆ ਜੀ 7 ਮਿੰਟ ਦਾ ਵੀਰ ਸੀਸੀਟੀਵੀ ਰਿਕਾਰਡਿੰਗ ਹੈ 10 ਮਿੰਟ ਦਾ ਵਾਕਿਆ ਹੋਣਾ ਪੁਲਿਸ ਨੇ ਉਦੋਂ ਵੀ ਨਹੀਂ ਕੁਝ ਕੀਤਾ ਆਇਡੈਂਟੀਫਾਈਡ ਸਾਰੇ ਔਰ ਇਸ ਤੋਂ ਬਾਅਦ ਆ ਸ਼ਿਕਾਇਤ ਦਿੱਤੀ ਜੀ ਇਹ ਸ਼ਿਕਾਇਤ ਐਸਐਚਓ ਨੂੰ ਨਰੇਸ਼ ਕੁਮਾਰ ਨੂੰ ਔਰ ਮੁੜ ਕੇ ਆ ਮੈਂ ਤੁਹਾਨੂੰ ਸ਼ੇਅਰ ਹੀ ਕਰ ਦੇਣਾ ਜੀ ਮੈਂ ਸਵੇਰੇ ਵੈਸੇ ਤਾਂ ਪੜ ਕੇ ਸੁਣਾਈ ਦਿੱਤੀ ਆ ਆ ਬਾਂਬੜ ਐਮਸੀ ਉਤੇ ਲਿਖਿਆ ਜੀ ਇਨੇ ਐਸਐਸਪੀ ਜਿਹੜੇ ਹੁੰਦੇ ਸਨ ਪਹਿਲਾ ਚਰਨਜੀਤ ਸਿੰਘ ਉਹਨਾਂ ਨੂੰ ਸਾਰੀ ਲਿਖਤੀ ਸ਼ਿਕਾਇਤ ਸਬ ਇੰਸਪੈਕਟਰ ਨਰੇਸ਼ ਕੁਮਾਰ ਐਸਐਚਓ ਹਰਚੰਦ ਈਐਸਪੀ ਤੋਂ ਲੈ ਕੇ ਸਾਰਿਆਂ ਨੂੰ ਦੇਤੀ ਹੋਰ ਬੰਦਾ ਦੱਸੋ ਜਿਹੜਾ ਆਮ ਨਾਗਰਿਕ ਹੈ ਪੰਜਾਬ ਦਾ ਕੀਦੇ ਕੋਲ ਜਾਵੇ ਮਤਲਬ ਉਹ ਨੂੰ 3-4 ਮਹੀਨੇ ਹੋ ਗਿਆ ਰੋਜ਼ ਉਹਦੀ ਰਕੀ ਹੁੰਦੀ ਸੀ ਛੇਤੀ ਕਿਥੇ ਉਹ ਘਰੋਂ ਨਿਕਲਦਾ ਨਹੀਂ ਸੀ ਔਰ ਜਦ ਨਿਕਲਦਾ ਸੀ ਉਹ ਟੈਕਸੀ ਚ ਲਾਉਂਦਾ ਜੀ ਆਪ ਗੱਡੀ ਦਾ ਕੰਮ ਆ ਉਹਦਾ ਉਹ 4-4 5-5 ਦਿਨ ਘਰੇ ਹੀ ਨਹੀਂ ਮੁੜਦਾ ਸੀ ਇਸੇ ਚੱਕਰ ਤੇ ਕਿ ਪੁਲਿਸ ਨੇ ਦਾ ਕਰਨਾ ਹੀ ਕੋਸ਼ਿਸ਼ ਨਹੀਂ ਇਹ ਕਾਈਂਡਲੀ ਦੇਖਿਓ ਉਹ ਔਰ ਟਵੀਟ ਵਿਖਾ ਨਾ ਆਲਾ ਆਦਰ ਹੋ ਹਾਂਜੀ ਕੁਝ ਇਹ ਹੈਗੀ ਜੀ ਕਿ ਤੁਸੀਂ ਲਾ ਲਓ ਜੀ ਇਹ ਮੇਨ ਦਾ ਐਗਜ਼ੈਕਟ ਡੇਟ ਮੈਂ ਸ਼ੇਅਰ ਕਰ ਲੂੰ ਮੈਂ ਤੁਹਾਡੇ ਜ ਮਾਰਚ ਜਾਂ ਫੈਬਰੂਰੀ ਦੀ ਐਂਡ ਜੀ ਹੈ ਜੀ ਮਤਲਬ ਇਹ ਆਨ ਗoing ਹੈ ਜੀ ਮੈਂ ਫਰਵਰੀ ਮਾਰਚ April ਮਈ ਮਈ ਤੇ ਉਹਨਾਂ ਦਾ ਕਤਲ ਹੀ ਹੋ ਰਿਹਾ ਕੀ ਇਹ 5 ਮਹੀਨੇ ਤੋਂ ਜਿਹੜੇ ਕਹਿ ਰਹੇ ਕਿ ਪਤਾ ਹੀ ਕੋਈ ਨਹੀਂ ਸੀ ਜੇ ਪੁਲਿਸ ਨੇ ਹੁਣ ਫੜ ਲੇ ਤੇ ਮਤਲਬ ਉਦੋਂ ਤੁਸੀਂ ਫੜਨਾ ਨਹੀਂ ਚਾਹੁੰਦੇ ਸੀ ਜਾਂ ਤੁਹਾਨੂੰ ਕੋਈ ਫੜਨ ਦੇ ਨਹੀਂ ਰਿਹਾ ਦੇ ਨਹੀਂ ਦੇ ਰਿਹਾ ਸੀ ਇਜਾਜ਼ਤ ਨਹੀਂ ਦੇ ਰਿਹਾ ਸੀ ਤੁਸੀਂ ਪੜੇ ਨਹੀਂ ਹੁਣ ਰੌਲਾ ਪੈ ਗਿਆ ਤੇ ਤੁਸੀਂ ਫੜ ਲੇ ਇਹਦੀ ਕੀ ਮਤਲਬ ਹੈ ਕਿ ਪੁਲਿਸ ਦੀ ਰਲਿ ਮਿਲੀ ਭੁਗਤਾਂ ਕਿਉਂਕਿ ਪੁਲਿਸ ਨੇ ਜਦ 8 ਘੰਟੇ ਚ ਇੰਨੀ ਮੁਸ਼ਕਲ ਹੋ ਗਈ ਜੇ ਪਹਿਲਾਂ ਕਿਹੜੀ ਗੋਲੀ ਨੀਂਦੀਆਂ ਖਾ ਕੇ ਛੁੱਤੇ ਪਏ ਸੀ ਜਿਹੜੇ ਉਹਦੋਂ ਦਾ ਕੁਝ ਕਰਦੇ ਨੀਂਦ ਵਾਲੀਆਂ ਕਿਹੜੀਆਂ ਗੋਲੀਆਂ ਖਾਦੀਆਂ ਸੀ ਉਹ ਦੱਸਾ ਹੁਣ ਮੇਰੇ ਵੀ ਦੁੱਗੀ ਹਾਂਜੀ ਆ ਸਟੇਟਸ ਪਾ ਰਿਹਾ ਜੀ ਜਿਹੜੇ ਬੰਦੇ ਆ ਆ ਸੁਣਾਈ ਹੈ ਨਾਲ ਅੱਗੇ ਚੱਲ ਮੇਕ ਹੋ ਰਾ ਜਾਲੀ ਜਿਹੜੀ ਮੈਂ ਬਾਅਦ ਚ ਦਿੱਤੀ ਉਹਨੂੰ ਦੂਸੇ ਮੁੰਡੇ ਨੂੰ ਬਾਅਦ ਉਹ ਨਹੀਂ ਯਾਰੇ ਕੱਜ ਹੋਰ ਉਹਨੇ ਇਹ ਸਟੇਟਸ ਪਾ ਰਿਆ ਜੀ ਵਧਾਈ ਦੇ ਰਿਆ ਔਰ ਇਹਨਾਂ ਬੰਦਿਆਂ ਦੇ ਖਿਲਾਫ ਸ਼ਿਕਾਇਤਾਂ ਤਾਂ ਔਰ ਇਹ ਕਰਦੇ ਕੀ ਨੇ ਹੁਣ ਇਹਨਾਂ ਨੂੰ ਕੌਣ ਵਿਚਾਰ ਰਿਹਾ ਇਸ ਗੱਲ ਦੀ ਵੀ ਤਹਿਕੀਕਾਤ ਹੋਵੇ ਇਹਨਾਂ ਦਾ ਕੰਮ ਕੀ ਹੈ ਇਲੀਗਲ ਸ਼ਰਾਬ ਸੇਲ ਇਲੀਗਲ ਨਸ਼ਾ ਸੇਲ ਮਤਲਬ ਸਾਰੇ ਪੁੱਠੇ ਕੰਮ ਔਰ ਇਹ ਰੋਕਦਾ ਸੀ ਕਿਹੜੀ ਗੈਂਗ ਰਾਈਵਲਰੀ ਹੈ ਉਹ ਦੱਸ ਦਿਓ ਮੈਂ ਦੱਸ ਦੇਣਾ ਕੀ ਰਾਈਵਲਰੀ ਹੈ ਦੱਸ ਰਿਹਾ ਇੱਕ ਲੜਾਈ ਹੋਈ ਜੀ ਇਹਦੇ ਭਰਾਵਾਂ ਨਾਲ ਕਿਹੜੀ ਗੱਲੋਂ ਗਲੀ 'ਚ ਪਾਣੀ ਛਿੜਕਦਾ ਜੀ ਕਿਹੜੀ ਰਾਈਵਲਰੀ ਹੋ ਗਈ ਪੈਦਾ ਅਜ ਪਾਣੀ ਛਿੱਟਣ ਤੋਂ ਉਹ ਬੰਦਾ ਮਾਰਤਾ ਵਿਚਾਰਾ ਗਰੀ ਕਿ ਤੂੰ ਸਾਡੇ ਨਸ਼ੇ ਵੇਚਣ ਵਾਲੇ ਕੰਮ 'ਚ ਰੋਕ ਪਾਉਂਦਾ ਸੀਗਾ ਸਾਡੀਆਂ ਸ਼ਿਕਾਇਤਾਂ ਕਰਦਾ ਸੀ ਜੱਗ ਕੇ ਬੰਦਾ ਹੀ ਮਾਰਤਾ ਅਜਾਲੀ ਦਿਖਾਈ ਉਹ ਸਟੇਟਸ ਇੱਕ ਹੋਰ ਪਾਇਆ ਇਹ ਤੇ ਅਗਲਾ ਉਹ ਦਿਖਾਈ ਅੱਛਾ ਚੌਰੀ ਆਈ ਕਿ ਆ ਜੀ ਅੱਵੀ ਫਰਵਰੀ 2025 ਦਾ ਪੈਸੇਜ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਸੋ ਇਹ ਐਸਐਸਪੀ ਨੂੰ ਵੀ ਉਦੋਂ ਦਾ ਇਹ ਦਿੱਤਾ ਹੋਇਆ ਸਾਰਾ। ਅੱਜ ਤੁਸੀਂ ਵੇਖ ਲਓ ਲਾਅ ਐਂਡ ਆਰਡਰ ਤੇ ਸ੍ਰੀ ਅੰਮਰਸਨ ਸਾਹਿਬ ਜਿਹੜਾ ਸਭ ਤੋਂ ਹੌਟ ਸਪੌਟ ਹੈ ਟੂਰਿਜ਼ਮ ਦਾ। ਇੰਦੋ ਪਾਕ ਬਾਰਡਰ ਤੇ ਸਥਿਤ ਹੈ। ਉੱਥੇ ਤੁਸੀਂ ਕਿਸੇ ਦੀ ਜ਼ਾਲਮਬੂਤ ਨਹੀਂ ਉਹਨੇ ਕੀ ਹਿਸਾਬ ਰੱਖਣਾ ਆਹ ਹੌਲਗੇਟ ਦਾ ਅਸੀਂ ਲੈ ਕੇ ਆਏ ਆ ਵੇਖਿਓ ਜੀ। ਅੱਗੇ ਲੈ ਜਾ ਇਹਨੂੰ ਹੌਲੀ ਹੌਲੀ ਆਹ ਸਾਹਮਣੇ ਹੈ ਜੀ ਦੁਕਾਨ ਰਾਈਟ ਸਾਈਡ ਤੇ ਜਿਹੜਾ ਉਹ ਪੈਸੇ ਬਦਲਣ ਵਾਲੇ ਉਹਦਾ ਅੱਗੇ ਦਿਖਾਈ ਉਹ ਲਿਖਿਆ ਹੋਇਆ ਉੱਥੇ ਨੋਟ ਬਦਲਣ ਵਾਲੇ ਪਿੱਛੇ ਆਹ ਇੱਥੇ ਪਟੇ ਪੁਰਾਣੇ ਨੋਟ ਬਦਲੇ ਬਦਲੇ ਜਾਂਦੇ ਹਨ ਹੁਣ ਇਸ ਤੋਂ ਬਿਜੀ ਸਪੌਟ ਕਿਹੜਾ ਛਾਟਾ ਸਾਹਿਬ ਤੋਂ ਬਿਜੀ ਸਪੌਟ ਕਿਹੜਾ ਸ੍ਰੀ ਹਰਮੰਦਰ ਸਾਹਿਬ ਤੋਂ ਵੱਧ ਵਿਜੀਟਿਡ ਥਾਂ ਕਿਹੜਾ ਆ ਹਾਲ ਦੇਖ ਲਓ ਮਤਲਬ ਕੀ ਇੱਥੇ ਪੁਲਿਸ ਕੀ ਕਰ ਕੀ ਰਹੀ ਐ ਕਿੱਥੇ ਜਾਗਦੀ ਐ ਪੁਲਿਸ ਪੁਲਿਸ ਦਾ ਕੰਮ ਕਰਨ ਦੀ ਨਿਹਿੰਤ ਚ ਐ ਤੇ ਸਾਡਾ ਜਿਹੜਾ ਮੈਂ ਇਸ ਮੌਤ ਲਈ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਆਰਡਰ ਫੇਲੀਅਰ ਹਰ ਭਾਜਨ ਈਟੀਓ ਦਾ ਗਲਤ ਅਫਸਰਾ ਨੂੰ ਸ਼ਹਿ ਦੇਣਾ ਉਹਦੀ ਪੋਸਟਿੰਗ ਕਰਾਉਣੀ ਜਸਟਿਸ ਹੋਣੀ ਦੇਣਾ ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਦੇ ਪਛਨੇਵੇਂ ਪਤਾ ਨਹੀਂ ਚੁੱਚਦਾ ਹੀ ਬੋਲਣ ਤੋਂ ਪਹਿਲਾਂ ਮੇਰਾ ਵੀਰ 5-7 ਮਿੰਟ ਲਾਤੇ ਮਜੀਠੀਆ ਜਮੇਾਰੇ ਉਹ ਮਜੀਠੀਏ ਨੂੰ ਲਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ ਸਾਡੇ ਤੁਸੀਂ ਵੀ ਲਥਨ ਵਾਲੇ ਹੋਏ ਖੜੇ ਹੋ ਲਗਭਗ ਸਾਰੀਆਂ ਵਜੀਰੀਆਂ ਤਾਂ ਤਵੇਲਾ ਕੀਤਾ ਹੀ ਐ ਪਹਿਲਾਂ ਤਾਂ ਦੱਸਣਾ ਪੈਂਦਾ ਲੋਕਾਂ ਨੂੰ ਪਤਾ ਹੀ ਨਹੀਂ ਮੈਂ ਕੁਲਦੀਪ ਧਾਰੀਵਾਲ ਐਨ ਆਰ ਆਈ ਮਹਿਕਮਤ ਦੱਸਿਆ ਮਹਿਕਮੇ ਦਾ ਬਜਟ ਕਿੰਨਾ ਹੁੰਦਾ ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ ਹੁਣ ਤਾਂ ਗੱਡੀ ਵੀ ਲੱਥੇ ਗੱਡੀ 'ਚੋਂ ਲੱਥਨ ਆਲਾ ਤੇ ਐਵੇਂ ਭਾਸ਼ਣ ਦੇਈ ਜਾਣਾ ਹਾਊ ਕਨ ਮਤਲਬ ਇਸਕੇਪਿਸ ਐਟੀਟਿਊਡ ਮਤਲਬ ਗੈਰ ਜ਼ਿੰਮੇਵਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਆ ਠਰਾ ਦਿਓ ਯਾਰ ਸਾਢੇ 3 ਸਾਲ ਤੁਹਾਨੂੰ ਸਰਕਾਰ ਨੇ ਔਂ ਡੋਗਿਆ ਨੇ ਉਹ ਗਿਆ ਥੋਟੇ ਵੇਲੇ ਸਾਰਾ ਕੁਝ ਹੋ ਰਿਹਾ ਅਫਸਰ ਤੁਸੀਂ ਲਾ ਰਹੇ ਹੋ ਤੇ ਜੁਮੇਰ ਤੁਸੀਂ 8 ਸਾਲ ਮਗਰ ਜਾ ਕੇ ਪਵਾ ਕੇ ਕੀ ਆਪ ਦੀ ਜੁਮੇਰ ਤੋਂ ਭੱਜ ਜਾਓਗੇ ਅਫਸੋਸ ਦੀ ਗੱਲ ਹੈ ਦੈਟ ਦ ਸੀਰੀਅਸਨੈਸ ਟੂ ਹੈਂਡਲ ਲਾਅ ਐਂਡ ਆਰਡਰ ਹੈ ਹੀ ਕੋਈ ਨਹੀਂ ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਹਾ ਹੈ ਲੋਕਾਂ ਦੀ ਜਾਨ ਦੀ ਕੀਮਤ ਨੇ ਕੁਝ ਨਹੀਂ ਸਮਝਿਆ ਜਾ ਉਹ ਵਿਚਾਰੀ ਮਾਂ ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ ਇੱਕ ਬੇਟੀ ਆ ਤਿੰਨ ਨਿਆਣੇ ਉਹਦੀ ਵਾਈਫ ਉਹਦਾ ਜਿਹੜਾ 브ਦਰ ਇਨ ਲਾਅ ਸੀ ਜੀਦੀ ਇੰਗੇਜਮੈਂਟ ਸੈਰੇਮਨੀ ਜਿਓ ਕਬੇਤ ਤੋਂ ਆਇਆ ਸੀ ਮਹਿਲਤ ਕਾ ਜੰਬੰਦਾ ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਦਾ ਵਿਚਾਰਾ ਕਹਿੰਦਾ ਪੁਲਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ ਫੜ ਲਓ ਇਹਨਾਂ ਨੇ ਮੇਰਾ ਨਕਸਾਲ ਕਰ ਦੇਣਾ 90 ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੈਂਸ ਕਰਕੇ ਕਹਿੰਦੇ ਆਜੇ ਉਹਦੀ ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ ਫਲਾਣਾ ਕਰਤਾ ਢੀਂ ਕਰਤਾ ਉਹਨੇ ਹਵਾਈ ਫੇਰ ਕੀਤਾ ਮਤਲਬ ਉਹਦੋਂ ਕਹਾਣੀ ਪੇਸ਼ ਕਰ ਦਿੰਦੇ ਅੱਜ ਉਹ 3 ਆ ਆ ਉਹ ਜਿਹੜਾ ਆਪਣਾ ਤੁਸੀਂ ਆ ਵੀਡੀਓ ਵੇਖੀ ਆ ਦੀਪਕ ਜੀ ਦੀਪਕ ਹੀ ਆ ਨਾ ਹਾਂਜੀ ਕੁੰਪਦੀਪ ਕੁਮਾਰ ਜੀ ਉਹ ਵੀ ਪੂਰੇ ਹੋ ਗਏ ਹਾਉ ਡੈਥ ਹੋ ਗਈ ਜੀ ਮੈਨੂੰ ਕੋਲ ਤਾਂ ਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ ਤੇ ਜੇ ਮਤਲਬ ਇਹਦੇ ਲਈ ਹਾਉ ਇਜ਼ ਦ ਪੁਲਿਸ ਨਾਟ ਰਿਸਪਾਂਸਿਬਲ ਮੈਨੂੰ ਦੱਸੋ ਦੇ ਆਰ ਸਲੀਪਿੰਗ ਐਟ ਅੱਛਾ ਇਹ ਉਹ ਨਹੀਂ ਕਿ ਖੇਤਾ ਚ ਨਹੀਂ ਇਨਸੀਡੈਂਟ ਹੋ ਰੇ ਜਿੱਥੇ ਮਤਲਬ ਕਿ ਆਵਾਜ਼ ਆ ਵੀ ਕੋਈ ਨਹੀਂ ਇੱਥੋਂ ਤਾਂ ਬਾਤ ਦੁਨੀਆ ਜਾਣਦੀ ਨਹੀਂ ਇਹ ਜਿਹੜੀਆਂ ਥਾਵਾਂ ਮੇਰਾ ਹਾਉ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ ਮੇਰਾ ਤਾਂ ਇਹ ਸਵਾਲ ਹੈ ਜੀ ਉਹ ਦਿਖਾਤੇ ਜੀ ਸਾਰੇ ਕੋ ਅੱਜ ਦਾ ਸਟੇਟਸ ਵਾਲਾ ਨਹੀਂ ਵਿਖਾਇਆ ਤੂੰ ਵੀ ਵਿਖਾ ਤਨ ਉਹਨਾਂ ਦੀ ਇੱਕ ਨਾਮ ਹੋਰ ਵੀ ਦੇਣਾ ਚਾਹੀਦਾ ਲਿਮਕਾ ਪੁਖੋ ਵਰਲਡ ਰਿਕਾਰਡ 'ਚ ਇਹਨਾਂ ਦਾ ਦਰਜ ਹੋਣਾ ਚਾਹੀਦਾ ਕਿ ਜਿੰਨਾ ਝੂਠ ਉਹ ਪੁੱਛ ਬੋਲ ਸਕਦੀ ਹੈ ਪੰਜਾਬ ਦੀ ਅਫਸੋਸ ਨਾਲ ਕਹਿਣਾ ਪੈਂਦਾ ਐਡੀ ਕਾਬਲ ਪੁਲਿਸ ਨੂੰ ਅੱਜ ਇਹਨਾਂ ਨੇ ਇਹ ਹਾਲਾਤ ਬਣਾ ਦਿੱਤੇ ਤਰਫ ਜੋ ਔਰ ਉਹਦੇ 'ਚ ਮੈਨੂੰ ਲੱਗਦਾ ਜਿਹੜੇ ਪ੍ਰੈਸ ਕਾਨਫਰੈਂਸ ਕਰ ਰਹੇ ਆ ਮੈਂ ਉਹਨਾਂ ਦਾ ਨਾਮ ਕੀ ਲੈਣਾ ਮੇਰੇ ਨੋਟੇ ਤਾਂ ਮਿਰਚਾਂ ਉਹਨਾਂ ਨੂੰ ਬੜੀਆਂ ਲੱਗਦੀਆਂ ਨੇ ਉਹਦੇ 'ਚ ਹਰਪਾਲ ਸਹੋਲੂ ਤਾਂ 골ਡ ਮੈਡਲ ਦਿਓ ਐਸਪੀ ਨੂੰ ਤੇ ਨਾਲ ਹੀ ਮੈਨੂੰ ਲੱਗਦਾ ਉਹ ਮੈਡਲ ਸ਼ੇਅਰ ਕਰਾ ਦਿਓ ਭੁੱਲਰ ਸਾਹਿਬ ਨੂੰ ਕਿਉਂਕਿ ਮਤਲਬ ਪਹਿਲਾਂ ਤਾਂ ਇਹ ਉਹ ਨੇ ਜਿਹੜਾ ਗ੍ਰਨੇਡ ਨੂੰ ਗ੍ਰਨੇਡ ਹੀ ਨਹੀਂ ਮੰਨਦੇ ਸੀ ਉਦੋਂ ਜਿੰਨੀਆਂ ਚੌਕੀਆਂ ਤੇ ਉਹ ਮਖੀਰ ਤੇ ਜਦੋਂ ਰੌਲਾ ਹੀ ਪੈ ਗਿਆ ਫੇਰ ਮੰਨੇ ਆ ਉਹਨਾਂ ਨੇ ਇਹਨੂੰ ਇੰਟਰ ਗੈਂਗ ਰਾਈਵਲਰੀ ਦੱਸਦੀ ਜਿਹੜਾ ਬੰਦਾ ਆਪ ਦੀ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ ਹੋਵੇ ਕਾਉਂਸਲਰ ਬਣਿਆ ਹੋਵੇ ਦੂਜੀ ਵਾਰੀ ਬਣਿਆ ਹੋਵੇ ਉਹਦੇ ਦਾਦਾ ਜੀ ਚਾਰ ਵਾਰੀ ਰਹੇ ਆ ਔਰ ਬਿਲਕੁਲ ਗੱਲ ਸਹੀ ਹੈ ਕਿ ਕਿਸੇ ਅੱਜ ਮੈਂ ਜਦੋਂ ਉੱਥੇ ਲੋਕਲ ਸੀ ਮੈਂ ਉਹਨਾਂ ਮੁਲਾਜ਼ਮਾਂ ਦੀ ਕਦਰ ਕਰਦਾ ਜਿਹੜੇ ਛੋਟੇ ਮੁਲਾਜ਼ਮ ਸਨ ਨਾ ਜੀ ਪੁਲਿਸ ਦੇ ਕਨਸਟੇਬਲ ਉਹ ਇੱਜ਼ਤ ਕਰਦੇ ਸੀ ਕਹਿੰਦੇ ਯਾਰ ਇਹ ਏਡਾ ਵਧੀਆ ਬੰਦਾ ਸੀ ਕਹਿੰਦਾ ਮਿਹਨਤ ਕاش ਬੰਦਾ ਇਹਨੇ ਆਪਦੀ ਗੱਡੀ ਤੋਂ ਡਰਾਈਵਰੀ ਕਰਕੇ ਆਪਦਾ ਗੁਜ਼ਰ ਕਰਦਾ ਸੀਗਾ ਔਰ ਇਹਦਾ ਕੋਈ ਕੰਮ ਨਹੀਂ ਇੱਕ ਗੰਮਪ ਚ ਪਰਚਾ ਦੱਸੋ ਇਹਦੀ ਗੈਂਗ ਰਾਈਵਲਰੀ ਗੈਂਗ ਇਹਨੇ ਕਿਹੜੀ ਗੈਂਗ ਦਾ ਇੱਥੇ ਪਰਚਾ ਦਰਜ ਹੋਇਆ ਇੱਕ ਪਰਚਾ ਨਹੀਂ ਦੱਸ ਸਕਣਗੇ ਤੁਹਾਨੂੰ ਮਗਰ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਭੰਬਲ ਪੂਸਾ ਪਾਉਣਾ ਔਰ ਸ਼ੋਅ ਕਰਦਾ ਕਿ ਇਹ ਭਾਈ ਇਹ ਤਾਂ ਇੰਟਰ ਗੈਂਗ ਹਰ ਗੱਲ ਨੂੰ ਇੰਟਰ ਗੈਂਗ ਰਾਈਵਲਰੀ ਹਰ ਗੈਂਗ ਨੂੰ ਇਹ ਦੁਸ਼ਮਣੀ ਪਾ ਕੇ ਕੰਮ ਤੋਰਦੇ ਉਹ ਤਾਂ ਦਵਾਈਆਂ ਮੈਂ ਤੁਹਾਨੂੰ ਪ੍ਰੂਫ ਦੇ ਦਿੱਤੇ ਜੀ ਉਹ ਕਦੋਂ ਦੀ ਉਹਦੇ ਘਰ ਦੇ ਬਾਹਰ ਫਾਇਰਿੰਗ ਹੋ ਰਹੀ ਆ ਕਦੋਂ ਦਾ ਉਹ ਕਹਿਂਟ ਆ ਮੈਨੂੰ ਮਾਰ ਦੇਣਾ ਮਾਰ ਦੇਣਾ ਮਾਰ ਦੇਣਾ ਜਿਨ੍ਹਾਂ ਨੇ ਮਾਰਿਆ ਉਹ ਸਟੇਟਸ ਪਾ ਰਹੇ ਆ ਤੇ ਪੁਲਿਸ ਬੇਸ਼ਰਮ ਹੋ ਜੀ ਜਦ ਮੈਂ ਤੁਹਾਨੂੰ ਗੱਲ ਦੱਸੇ ਬੜਾ ਹੀ ਨਫੀਸ ਬੰਦਾ ਸੀ ਮਤਲਬ ਇਹ ਆਪਦੇ ਕੰਮ ਨਾਲ ਮਤਲਬ ਰੱਖਣ ਵਾਲਾ ਬੜਾ ਹਲੀਮੀ ਜੇ ਲੋਕਾਂ ਨੂੰ ਮਿਲਵਰਤਨ ਵਾਲਾ ਬੰਦਾ ਸੀ ਤਦੇ ਮੈਂ ਕਹਿ ਰਿਹਾ ਅੱਜ ਦੀ ਡੇਟ 'ਤੇ 6 ਵਾਰੀ ਕੋਈ ਪਰਿਵਾਰ 'ਚੋਂ ਖੇਤੀ ਕੇਤੇ ਕਾਉਂਸਲਰ ਨਹੀਂ ਬਣਦਾ ਇਹਨੇ ਇਹ ਗੱਲ ਇੱਕ ਦੋ ਵਾਰੀ ਕੀਤੀ ਸੀ ਔਰ ਇਹਨੂੰ ਅਸੀਂ ਪੁਲਿਸ ਵੱਲ ਲਗਾਈ ਦੀ ਅਸੀਂ ਵੀ ਪੁਲਿਸ ਨੂੰ ਕਿਹਾ ਨਾ ਇਹ ਪੁਲਿਸ ਵੱਲ ਨੂੰ ਗਾਈਡ ਕੀਤਾ ਸੀ ਮਗਰ ਅੱਜ ਹਾਲ ਨੁਕਸਾਨ ਕਿੰਨਾ ਵੱਡਾ ਹੋ ਗਿਆ ਤੁਸੀਂ ਇਹ ਵੇਖੋ ਜਿੰਦਾ ਉਹਦਾ ਪਿੱਛਾ ਕੀਤਾ ਜੰਡਿਆਲੇ ਤੋਂ ਸ੍ਰੀ ਅਮਰਸੇਰ ਸਾਹਿਬ ਔਰ ਗੁਰੂ ਘਰ ਤੋਂ ਬੰਦਾ ਨਿਕਲ ਰਿਹਾ ਦਲੇਰੀ ਵੇਖੋ ਕਿ ਐਡੀ ਹਿਜਿਟੇਡ تھا ਉਹ ਕਲ ਦਿਖਾਈ ਆ ਅੱਜ ਦਾ ਸਟੇਟਸ ਹੈ ਇਹ ਆ ਆਪ ਉੱਤੇ ਪਤਾ ਨਹੀਂ ਇਹਦਾ ਨੌਕ ਕਿਹੜਾ ਗੈਂਗ ਹੈ ਕੇਸ਼ੂ ਗੈਂਗ ਪਤਾ ਨਹੀਂ ਕਿਹੜਾ ਗੈਂਗ ਮੈਨੂੰ ਤਾਂ ਸਮਝ ਨਹੀਂ ਆਉਂਦਾ ਹੈਂ ਨੀਨੋ ਉੱਥੇ ਨਿਕਾਜਾ ਪਾਇਆ ਹੁਣ ਪੁਲਿਸ ਨੂੰ ਨਹੀਂ ਪਤਾ ਪੁਲਿਸ ਜਾਂਦਾ ਇਹ ਤੋਂ ਹਫਤਾ ਲੰਘੀਆ ਬਚੂਲੀ ਕਰਦੀ ਰਾਮ ਵੀ ਜਾਣਦਾ ਕੀ ਕਰਦੀ ਨਹੀਂ ਤਾਂ ਇਹ ਸ਼ਰੇਆ ਮਤਲਬ ਕੋਈ ਚਾਈ ਕੁਛ ਨਹੀਂ ਔਰ ਛੱਡੋ ਜੀ ਉਹਦੇ ਘਰ ਜਾ ਕੇ ਜੋ ਮੈਨੂੰ ਅੱਜ ਪਿੰਡ ਵਾਲੇ ਲੋਕ ਐਡੇ ਉਥੋਂ ਆਤ ਨੇ ਗਰੀਬ ਲੋਕ ਉਹ ਕਹਿੰਦੇ ਜੀ ਸਰਕਾਰੀ ਥਾਂ ਤੇ ਕੋਠੀ ਬਣਾਈ ਆ 12 ਕੁੱਤੇ ਰੱਖੇ 15 ਸੀਸੀਟੀਵੀ ਕੈਮਰੇ ਲੱਗੇ ਆ ਇਹ ਬਾਕੀਆਂ ਕੋਠੀਆਂ ਟਾਉਂਦੇ ਫਿਰਦੇ ਇਹਦੀ ਕਿਉਂ ਨਹੀਂ ਟਾਉਂਦੇ ਥੋੜੇ ਕਿਹਦੇ ਰਿਸ਼ਤੇਦਾਰ ਦੀ ਹੈ ਕਿਹੜਾ ਆਮ ਆਦਮੀ ਪਾਰਟੀ ਵਾਲਾ ਇਹਨੂੰ ਪ੍ਰੋਟੈਕਟ ਕਰ ਰਿਹਾ ਮਤਲਬ ਕਮਾਲ ਦੀ ਗੱਲ ਹੋਈ ਪਈ ਐਂਡ ਵਜ਼ੀਰ ਆ ਜੀ ਇਸ ਇਲਾਕੇ ਅਬ ਤੁਸੀਂ ਅਫਸੋਸ ਦੀ ਗੱਲ ਸਾਡੇ ਜਾਣ ਤੋਂ ਬਾਅਦ ਵਜ਼ੀਰ ਉੱਥੇ ਗਿਆ ਮਜਬੂਰ ਹੋ ਕੇ ਵਜ਼ੀਰ ਦਾ ਫਰਜ਼ ਸੀ ਉਹਦੇ ਇਲਾਕੇ 'ਚ ਇਹ ਵਾਰਦਾਤ ਹੋਈ ਹੈ ਚੁਣੇ ਹੋਏ ਨੁਮਾਇੰਦੇ ਨਾਲ ਹੋਈ ਹੈ ਕੱਲ ਪਹੁੰਚਦਾ ਉਹ ਤਾਂ ਅੱਜ ਜਾ ਰਿਹਾ ਜਦੋਂ ਉਹਨੇ ਵੇਖਿਆ ਰੌਲਾ ਪੈ ਚੱਲਿਆ ਉਹ ਲੋਨਾਂ ਨੂੰ ਜਾ ਕੇ ਪਰਿਵਾਰ ਨੂੰ ਕਹਿ ਰਿਹਾ ਕਹਿੰਦੇ ਰੌਲਾ ਨਾ ਪਾਓ ਰੌਲਾ ਨਾ ਪਾਓ ਅਹੀਂ ਨੌਕਰੀ ਦੇ ਦੇਣ ਕੀ ਹਰਜਿੰਦਰ ਚੋਂ ਮੁੜਿਓ ਉਹਨਾਂ ਬੱਚਿਆਂ ਦਾ ਬਾਪ ਮੁੜਿਓ ਕਿਸੇ ਮਾਂ ਦਾ ਪੁੱਤ ਮੁੜਿਓ ਜੱਤ ਮੋੜੋ ਕੋਈ ਨੌਕਰੀ ਨਹੀਂ ਚਾਹੀਦੀ ਤੁਹਾਡੀ ਉਹਨੂੰ ਮੋੜੋ ਜੇ ਆਹ ਭਾਜਨ ਸਿਉਂੀ ਟੀਓ ਜਾਂ ਭਗਵੰਤ ਮਾਨ ਚ ਇੰਨੀ ਲਤਾਂ ਜਾਣ ਲਿਆਓ ਮੋੜ ਕੇ ਲਿਆਓ ਉਹਨੂੰ ਜੁੰਦਾ ਕਰੋਗੇ ਅਵੇ ਕੁਝ ਹਰ ਗੱਲ ਤੇ ਜੇ ਆ ਡੂਇੰਗ ਮਤਲਬ ਨਿੱਕੀ ਸਿਆਸਤ ਮਾੜੀ ਸਿਆਸਤ ਔਰ ਝੂਠ ਦਾ ਸਹਾਰਾ ਪੁੱਲ ਚ ਲੈਂਦੀ ਹਰ ਗੱਲ ਮੇਰਾ ਝੂਠ ਬੋਲ ਰਹੀ ਹੈ ਕੋਡੇ ਕੋਈ ਜੀ ਆ ਉਹ ਤੁਹਾਨੂੰ ਉਹ ਜਿਹੜੀ ਆ ਸਟੇਟਸ ਸ਼ੇਅਰ ਕੀਤਾ ਨਾ ਅੱਗੇ ਕਪਾਰਿਆ ਕਿ ਫੜੇ ਨਾ ਜਾਣ ਔਰ ਕੱਲ ਵੀ ਜਿਹੜੇ ਤੁਹਾਨੂੰ ਕੁਝ ਚੜਾਤੇ ਸੀਗੇ ਪਤਾ ਨਹੀਂ ਇੱਕ ਕੀਦੋਂ ਸੀਗਾ ਉੱਥੇ ਮੈਨੂੰ ਇੱਕ ਉਹਦੀ ਮਾਂ ਮਿਲੀ ਕਹਿੰਦੇ ਮੇਰਾ ਮੁੰਡਾ ਤਾਂ ਜੇਲ੍ਹ 'ਚ ਐ ਗੋਪੀ ਉਹਦੀ ਫੋਟੋ ਚੜਾਤੀ ਉਹ ਤਾਂ ਜੇਲ੍ਹ 'ਚ ਉਹਨੇ ਕਿੱਥੋਂ ਗੋਲੀ ਚਲਾ ਦੇਣੀ ਹੈ ਇਹ ਚਲੀ ਪੁਲਿਸ ਪਤਾ ਨਹੀਂ ਕੀ ਕਰਨੀ ਆ ਮਤਲਬ ਇਜ਼ ਇਟ ਰੀਅਲੀ ਸੀਰੀਅਸ ਕਿਉਂਕਿ ਆਪਾਂ ਪਿਛਲੇ ਕੇਸ ਚ ਵੀ ਦਰਬਾਰ ਸਾਹਿਬ ਦੇ ਸ਼ੂਟਿੰਗ ਵਾਲੇ ਕੇਸ ਚ ਵੀ ਦੇਖ ਲਿਆ 3 ਮਹੀਨੇ ਚ ਤਾਂ ਬੰਦਾ 420 ਦੇ ਕੇਸ ਚੋਂ ਵੀ ਬਾਹਰ ਆਉਂਦਾ ਐ ਤੇ ਕਤਲ ਦੇ ਕੇਸ ਚੋਂ ਵੀ ਬਾਹਰ ਆ ਗਿਆ ਹੋਰ ਜੀ ਇੱਥੇ ਤਾਂ ਜੀ ਸਭ ਤੋਂ ਪਹਿਲੀ ਮੰਗ ਆ ਕਿ ਭਗਵੰਤ ਮਾਨ ਹੋ ਮਿਨਿਸਟਰ ਦੀ ਛੁੱਟੀ ਹੋ ਤੇ ਜੇ ਛੁੱਟੀ ਨਹੀਂ ਹੁੰਦੀ ਜੇ ਇਸਤੀਫਾ ਕਹੇ ਤਾਂ ਬੇਸ਼ਰਮ ਲੋਕ ਨੇ ਜੀ ਇਹਨਾਂ ਤੋਂ ਇਸਤੀਫੇ ਦੀ ਮੰਗ ਕਰੋ ਇਹਨਾਂ ਨੇ ਨਹੀਂ ਕਰਨਾ ਕੋਈ ਹੋਰ ਕਿਸੇ ਤੇ ਪਰਚਾ ਭਾਵੇਂ ਦੇਣ ਜੋਗੇ ਆ ਇਸਤੀਫਾ ਨਹੀਂ ਦੇਣ ਜੋਗੇ ਮਗਰ ਅੱਜ ਪੰਜਾਬ ਦੇ ਮਾੜੇ ਹਾਲਾਤਾਂ ਲਈ ਵੱਧ ਤੋਂ ਵੱਧਰ ਹਾਲਾਤਾਂ ਨੇ ਜਿੱਥੇ ਜ਼ੀਰੋ ਇਨਵੈਸਟਮੈਂਟ ਜਿੱਥੇ ਖੇਤੀ ਕੋਈ ਆ ਕੇ ਰਾਜੀ ਨਹੀਂ ਲੋਕਆਊਟ ਜਿੱਤੇ ਤਾਂ ਇਹ ਹਾਲ ਹੋ ਰਿਹਾ ਜਦੋਂ ਪਿੰਡੋ ਪਾਕ ਵਾਰ ਲੜੀ ਸੀ ਉੱਥੋਂ ਇਹ ਗੋਲੀਆਂ ਚਲਾ ਰਹੇ ਪੁਲਿਸ ਕਰ ਕੁਛ ਨਹੀਂ ਜਦੋਂ ਸੜਕ ਤੇ ਸੀ ਕੋਈ ਨਹੀਂ ਸੜਕਾਂ ਖਾਲੀ ਸਨ ਪੁਲਿਸ ਤਾਂ ਵੀ ਨਹੀਂ ਲੋਅ ਆਰਡਰ ਕੰਟਰੋਲ ਕਰ ਪਾਰੀ ਜੇ ਜਿਹੜੇ ਭਰੀ ਸੜਕਾਂ ਦੇ ਕਿੱਥੇ ਕਰ ਲਈ ਇਟ ਇਜ਼ ਟੋਟਲ ਫੇਲਿਅਰ ਐਂਡ ਪ੍ਰੋਟੈਕਸ਼ਨ ਆਮ ਆਦਮੀ ਪਾਰਟੀ ਪ੍ਰੋਟੈਕਟ ਕਰਦੀ ਐ ਇਹਨਾਂ ਲੰਪਨ ਐ ਲੰਪਨ ਐਸ ਐਚਓ ਹਰਚੰਦ ਜੀ ਜਿਹੜੇ ਨਸ਼ਾ ਵੇਚ ਰਿਹਾ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ ਇਹ ਆਮ ਉਥੇ ਚਰਚਾ ਐਸ ਐਚਓ ਹਰਜੰਤ ਜਿਹੜਾ ਜਾ ਕੇ ਆਪਦੀ ਖਤਰਾ ਦੱਸ ਰਿਹਾ ਜਾਂ ਸ਼ਰੀਆਮ ਗੋਲੀ ਚੱਲ ਰਹੀ ਆ ਉਹਨੂੰ ਕਹਿ ਰਿਹਾ ਕਾਉਂਸਲਰ ਨੂੰ ਕਿ ਮੇਰੀ ਤੇਰੀ ਰਾਸ਼ੀ ਨਹੀਂ ਮਿਲਦੀ ਦੱਸੋ ਦੱਸ ਮਤਲਬ ਜਾਣ ਦੀ ਕਿ ਮਤਲਬ ਕਿ ਤੂੰ ਦੂਜਿਆਂ ਦੀ ਮਦਦ ਕਰਨਾ ਚਾਹੁੰਦਾ ਸੀ ਤਦੇ ਤੇਰੀ ਰਾਸ਼ੀ ਨਹੀਂ ਨਾ ਮਿਲਦੀ ਉਹ ਤੈਨੂੰ ਨਹੀਂ ਪੈਸੇ ਦਿੰਦਾ ਸੀ ਅਰਜਿੰਦਰ ਸੋ ਪੈਸੇ ਦੇਣ ਚੋਕਾ ਨਹੀਂ ਦੂਜੇ ਦਿੰਦੇ ਉਹਨੇ ਜਿਨੇ ਪੁੱਠੇ ਚਿੱਤੇ ਕੰਮ ਕਰਨੇ ਔਰ ਅੱਜ ਉਹਤੇ ਕੋਈ ਕਾਰਵਾਈ ਨਹੀਂ ਸੋ ਤੁਸੀਂ ਆਪ ਹੀ ਸਮਝ ਲਓ ਉਹਨੂੰ ਲਾ ਕੌਣ ਰਿਹਾ ਹੈ ਭਰ ਭਾਜਨ ਈਟੀਓ ਲਾ ਰਿਹਾ ਸੋ ਕੌਣ ਜ਼ਿੰਮੇਵਾਰ ਹੈ ਤੁਸੀਂ ਸਾਰੀ ਇਹ ਗੱਲ ਦਾ ਲਾ ਲਓ ਉਹਨਾਂ ਨਿਚੋੜ ਕੱਢ ਲਓ ਕੀ ਵਜ਼ੀਰ ਦੇ ਹਲਕੇ 'ਚ ਉਹਦੀ ਮਰਜ਼ੀ ਤੋਂ ਬਿਨਾਂ ਕੋਈ ਐਸਐਚਓ ਡੀਐਸਪੀ ਐਸਪੀ ਲੱਗ ਸਕਦਾ ਹੈ ਆਨਸਰ ਇਜ਼ ਨੋ ਅ ਜਿਹੜਾ ਇਹਨਾਂ ਦਾ ਇੱਕ ਹੋਰ ਐਮਐਲਏ ਆ ਪਰਥੋ ਚੌਥੇ ਕ腐ਸ਼ਨ ਕੇ ਚਿਪਸ ਡਰਾਮਾ ਕੀਤਾ ਪਹਿਲਾਂ ਉਹਨੂੰ 14 ਗਨਮੈਨ ਕਿਨੇ ਦਿੱਤੇ ਐਮਐਲਏ ਤੇ ਤਾਂ ਟਾਈਟਲਮੈਂਟ ਕੋਈ ਨਹੀਂ ਹੁਣ ਤੁਹਾਡੇ ਪੈਸਿਆਂ ਦਾ ਰੌਲਾ ਪੈ ਗਿਆ ਹੁਣ ਉਹਨੂੰ ਮਤਲਬ ਉਹਨੂੰ ਸਿਕਿਉਰਟੀ ਵਿਡਰਾ ਕਰਤੀ ਪਹਿਲਾਂ ਫਿਰ ਉਹਨੂੰ ਖਤਰਾ ਕੀ ਸੀ ਇਹ ਦੱਸੋ ਮਤਲਬ ਹਰ ਚੀਜ਼ ਵਿਮਸ ਐਂਡ ਫੈਂਸੀਜ਼ ਦਾ ਚੱਲ ਰਿਹਾ ਮਨਮਰਜ਼ੀਆਂ ਨਾਲ ਨਾਟ ਔਨ ਮੈਰਿਟ